ਇੱਕ ਗੂੰਦ ਹੈ ਕਿੱਕਰ ਦੀ ਉਹਨੂੰ ਆਪਾਂ ਦੋ ਸ਼ਰਸ਼ਾਈਆਂ ਪਾਉਂਦੇ ਆ ਦੋ ਸ਼ਰਸ਼ਾਈ ਪੁਰਾਣੇ ਸਮੇਂ ਦੇ ਵਿੱਚ ਸ਼ਰਸ਼ਾਈਆਂ, ਇੱਕ ਸ਼ਰਸ਼ਾਈ ਦਾ ਹੁੰਦੇ ਸੀ ਦੋ ਮਰਲੇ ਜ਼ਮੀਨਾਂ ਦੇ ਵਿੱਚ ਮਿਣੇ ਜਾਂਦੇ ਹੁੰਦੇ ਸੀ।
ਜੀ, ਜੀ। ਜੀ, ਬਿਲਕੁਲ।
ਤੇ ਪਰ ਉਹ ਪੁਰਾਤਨ ਸਮੇਂ ਦੇ ਵਿੱਚ ਜੇ ਵਜਨ ਨੂੰ ਕਰਨਾ ਹੁੰਦਾ ਸੀ ਕਿਸੇ ਭੇਦ ਨੂੰ ਰੱਖਣ ਵਾਸਤੇ, ਤਾਂ ਉਹ ਸਰਸ਼ਾਈ ਬੋਲ ਕੇ ਰੱਖਦੇ ਹੁੰਦੇ ਸੀ। ਇੱਕ ਸਰਸ਼ਾਈ ਦੇ ਵਿੱਚ ਦੋ ਤੋਲੇ ਵਜ਼ਨ ਹੁੰਦਾ ਤੇ ਦੋ ਸਰਸ਼ਾਈਆਂ, ਮਤਲਬ ਦੋ ਸਰਸ਼ਾਈਆਂ ਦੇ ਵਿੱਚ ਦੋ ਤੋਲੇ ਵਜ਼ਨ ਹੋਊਗਾ, ਉਹ ਚਾਰ ਤੋਲੇ ਹੋਊਗਾ। ਉਹਦੇ ਵਿੱਚ ਇਹ ਇਹਦੇ ਵਿੱਚ ਮੈਂ ਇੱਕ ਸਰਸ਼ਾਈ ਤੇ ਦੋ ਸਰਸ਼ਾਈਆਂ ਦੇ ਜਿਹੜੇ ਵਜ਼ਨ ਨੇ ਉਹ ਮੈਂ ਤੁਹਾਨੂੰ ਦੱਸ ਰਿਹਾ।
ਜੀ
ਇੱਕ ਤਾਂ ਬੋਲ ਨੇ, ਉਹ ਦੋ ਸਰਸ਼ਾਈ ਇਹਦੇ ਵਿੱਚ ਪਾਇਆ। ਬੋਲ ਇੱਕ ਗੂੰਦ ਹੁੰਦੀ ਹੈ ਜੀ, ਜਿਹਨੂੰ ਬੰਨਣ ਦੇ ਵਾਸਤੇ ਲਾਇਆ ਜਾਂਦਾ ਵੀ ਕੋਈ ਚੀਜ਼ ਫੈਲਾਅ ਦੇ ਵਿੱਚ ਨਾ ਆਵੇ।
ਜੀ,
ਉਹ ਆਯੁਰਵੇਦ ਦੇ ਵਿੱਚ ਜਿਵੇਂ ਕਿਸੇ ਨੂੰ ਖੂਨ ਨਹੀਂ ਰੁਕਦਾ ਜਾਂ ਹੋਰ ਚੀਜ਼ਾਂ ਨੇ, ਉਹਨਾਂ ਦੇ ਵਿੱਚ ਵਰਤਦੇ ਨੇ। ਉਹ ਫਿਰ ਸ਼ਾਹੀ ਦੇ ਵਿੱਚ ਵੀ ਅਸੀਂ ਤਾਂ ਵਰਤਦੇ ਹਾਂ ਵੀ ਇਹ ਜਿਹੜੇ ਸ਼ਾਹੀ ਆ, ਕਾਗਜ਼ ਦੇ ਉੱਤੇ ਸ਼ਾਹੀ ਜਿਹੜਾ ਪਾਣੀ ਕਰਕੇ ਫੈਲ ਜਾਂਦੀ ਹੈ, ਉਹ ਫੈਲੇ ਨਾ।
ਜੀ
ਦੂਸਰੀ ਇਹਦੇ ਵਿੱਚ ਪਾਈ ਹੁੰਦੀ ਹੈ ਕਿੱਕਰ ਦੀ ਗੂੰਦ, ਉਹ ਵੀ ਸਰਸ਼ਾਈ ਦੋ, ਵਜ਼ਨ ਇੱਕੋ ਜਿਹਾ। ਫਿਰ ਇਹ ਇੱਕ ਰੱਤੀ ਸੋਨਾ, ਜਿਸ ਤਰ੍ਹਾਂ ਜਿਹਨੂੰ ਕਹਿੰਦੇ ਨੇ ਗੋਲਡ ਦੀ ਗੋਲਡ ਦੀ ਸ਼ਾਹੀ, ਇੱਕ ਰੱਤੀ ਸੋਨਾ।
ਜੀ ਜੀ। ਤਾਂ ਮੈਂ ਚਾਹੂੰਗਾ ਤੁਸੀਂ ਥੋੜ੍ਹਾ ਹੱਥ ਇੱਧਰ ਕਰਕੇ ਦਿਖਾਓ ਤਾਂ ਜੋ ਪਤਾ ਲੱਗ ਇੱਕ ਰੱਤੀ ਸੋਨਾ ਜਿਹੜਾ ਉਹ ਇਸ ਦੇ ਵਿੱਚ ਮਿਕਸ ਕੀਤਾ ਜਾਊਗਾ। ਤਾਂ ਹੁਣ ਤੱਕ ਕਿੰਨੇ ਰੱਤੀ ਜਿਹੜਾ ਸੋਨਾ ਤੁਸੀਂ ਇਸਤੇਮਾਲ ਕਰ ਚੁੱਕੇ ਹੋ?
ਹਾਂ, ਇਹ ਇੱਕ ਰੱਤ ਮੈਨੂੰ ਹਰ ਵੀਹਾਂ ਦਿਨਾਂ ਬਾਅਦ ਇੱਕ ਸ਼ਾਹੀ ਬਣਾਉਣੀ ਪੈਂਦੀ ਹੈ।
ਜੀ।
ਸਾਲ ਦੇ ਵਿੱਚ ਤੁਸੀਂ ਅਨੁਮਾਨ ਲਗਾ ਲਓ ਵੀ ਕਿੰਨਾ ਕੁ ਲੱਗਦਾ।
ਤੇ ਫਿਰ ਹੁਣ ਤੱਕ ਖਰਚ ਵੀ ਬਹੁਤ ਹੋ ਗਿਆ ਹੋਣਾ, ਘਰ ਦੇ ਹਾਲਾਤ ਵੇਖਿਆ ਤੁਹਾਡੇ, ਤੇ ਸੋਨਾ ਜਿਹੜਾ ਉਹ ਵਰਤਿਆ ਜਾ ਰਿਹਾ ਤੁਹਾਡੇ ਵੱਲੋਂ।
ਹਾਂਜੀ, ਇਹ ਗੁਰੂ ਸਾਹਿਬ ਦੀ ਕਿਰਪਾ ਹੈ ਤੇ ਵੀ ਜਿਹੜਾ ਇਹ ਸਾਰਾ ਕੁਝ ਕਾਰਜ ਹੋ ਰਿਹਾ। ਤੇ ਬਾਕੀ ਉਹ ਹੈ ਵੀ ਵੀਰ ਜੀ, ਪਹਿਲਾਂ ਮੈਂ ਆਪ ਜੀ ਜਾਣਦੇ ਹੋ ਵੀ ਸਕੂਲ ਦੇ ਵਿੱਚ ਪੜ੍ਹਾਉਂਦਾ ਸੀ, ਉੱਥੋਂ ਦੀ ਜਿਹੜੀ ਤਨਖਾਹ ਸੀ ਜਾਂ ਕੁਛ ਵੀ ਸੀ, ਉਹ ਵੀ ਮੈਂ ਗੁਰੂ ਸਾਹਿਬ ਦੇ ਉੱਤੇ ਮਤਲਬ ਸੇਵਾ ਦੇ ਉੱਤੇ ਲੱਗਦੀ ਸੀ, ਕਿਉਂਕਿ ਗੁਰੂ ਸਾਹਿਬ ਦੀ ਚੀਜ਼ ਸੀ, ਚਲੋ ਗੁਰੂ ਸਾਹਿਬ ਦੇ ਲਾ ਦਿੰਦੇ ਸੀ, ਵਿੱਚ ਆਪਣਾ ਤਾਂ ਕੁਝ ਨਹੀਂ।
ਜੀ ਜੀ
ਹੁਣ ਮੈਂ ਮੁਨੀਮੀ ਕਰ ਰਿਹਾ ਇੱਥੇ ਮੰਡੀ ਦੇ ਵਿੱਚ ਆੜ੍ਹਤ ਦੇ ਉੱਤੇ, ਸਬਜ਼ੀ ਦੀ ਆੜ੍ਹਤ ਦੇ ਉੱਤੇ, ਉੱਥੇ ਵੀ ਮੈਂ ਮਤਲਬ ਉਹ ਵੀ ਸੇਵਾ ਮਹਾਰਾਜ ਦੀ ਸੇਵਾ ਦੇ ਉੱਤੇ ਹੀ ਲੱਗਦੀ ਹੈ।
ਜੀ ਜੀ ਜੀ
ਸੋਨਾ ਲਿਆਉਣਾ ਹੈ, ਜਿਸ ਤਰ੍ਹਾਂ ਚਾਂਦੀ ਲਿਆਉਣੀ ਹੈ ਮਹਾਰਾਜ ਦੇ ਵਾਸਤੇ, ਚਾਂਦੀ ਉਹ ਮੈਂ ਇਸ ਕਰਕੇ ਲਿਆਉਣਾ ਵੀ ਉਹ ਸਾਈਡ ਦੇ ਉੱਤੇ ਜਿਹੜੀ ਮੀਨਾਕਾਰੀ ਹੋਣੀ ਨੇ, ਉਹ ਸੋ ਚਾਂਦੀ ਦੀ ਕਰਨੀ ਆਪਾਂ ਜੀ, ਤੇ ਉਹ ਇਸ ਕਰਕੇ ਲਿਆਉਂਦੇ ਆ।
ਜੀ ਜੀ
ਇਹ ਸੋਨਾ ਇਹਦੇ ਵਿੱਚ ਫਿਰ ਹੋਰ ਪੈਂਦਾ ਹੈ ਵਿਜੇ ਸਾਰ ਕਾ ਪਾਣੀ। ਆਹ ਦੇਖੋ ਜੀ, ਆਹ ਵਿਜੇ ਸਾਰ ਹੈ, ਇਹ ਵਿਜੇ ਸਾਰ ਦੀ ਲੱਕੜ ਕਹਿੰਦੇ ਨੇ ਇਹਨੂੰ ਜੀ।
ਜੀ ਜੀ ਜੀ
ਇਹ ਮੈਂ ਭਿਉਂ ਕੇ ਰੱਖੀ ਵੀ ਹੈ, ਇਹਨੂੰ ਵਿਜੇ ਸਾਰ ਕਾ ਪਾਣੀ ਹੈ, ਬਰਾਊਨ ਕਲਰ ਦਾ ਪਾਣੀ ਹੁੰਦਾ ਹੈ।
ਜੀ। ਤਾਂ ਦੇਖ ਸਕਦੇ ਹੋ ਕਿ ਬਰਾਊਨ ਕਲਰ ਦਾ ਪਾਣੀ ਹੈ, ਜਿਸ ਤਰ੍ਹਾਂ ਇਹ ਲੱਕੜ ਦਾ ਨਾਮ ਦੱਸ ਰਹੇ ਨੇ।
ਜਦੋਂ ਇਹਨੂੰ ਵਿੱਚ
ਤਾਂ ਫਿਰ ਇਹ ਜਿਹੜਾ ਸਮਾਨ ਜਿਹੜਾ ਈਜ਼ੀਲੀ ਮਿਲ ਜਾਂਦਾ, ਸੌਖੇ ਤਰੀਕੇ ਨਾਲ ਮਿਲ ਜਾਂਦਾ। ਕਿੱਕਰ ਦੀ ਗੂੰਦ ਦੀ ਗੱਲ ਕੀਤੀ ਤੁਸੀਂ, ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਕਿੱਕਰ ਹੀ ਨਹੀਂ ਰਹਿੰਦਾ, ਗੂੰਦ ਤਾਂ ਦੂਰ ਦੀ ਗੱਲ ਆ। ਉਸ ਤੋਂ ਬਾਅਦ
ਵੀਰ ਜੀ ਮਿਲ ਤੇ ਜਾਂਦਾ ਹੈ, ਪਰ ਹੁਣ ਜਿਵੇਂ ਹੁਣ ਔਖ ਵੀ ਆਉਂਦੀ ਹੈ, ਜਿਹੜੀ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ ਕਿੱਕਰ ਦੀ ਗੂੰਦ, ਉਸ ਗੂੰਦ ਦਾ ਤੇ ਇਸ ਦੇਸੀ ਗੂੰਦ ਦਾ ਫਰਕ ਬਹੁਤ ਹੁੰਦਾ ਹੈ।
ਜੀ
ਇੱਕ ਪੱਕੀ ਵੀ ਗੂੰਦ ਹੁੰਦੀ ਹੈ, ਇੱਕ ਕੱਚੀ ਗੂੰਦ। ਇਹ ਜਿਹੜੀ ਆਮ ਸਾਨੂੰ ਕਰਿਆਨਾ ਜਾਂ ਕਿਸੇ ਹੋਰ ਤੋਂ ਪੰਸਾਰੀ ਵਾਲੇ ਤੋਂ ਮਿਲਦੀ, ਉਹ ਕੱਚੀ ਗੂੰਦ ਮਿਲਦੀ ਹੈ। ਉਸ ਗੂੰਦ ਦਾ ਇਹਦੇ ਵਿੱਚ ਕੰਮ ਨਹੀਂ ਆਉਂਦਾ।
ਇਸ ਕਰਕੇ ਮੈਨੂੰ ਫਿਰ ਕਰੀਬ ਕਰੀਬ ਆਏ ਆ ਵੀ ਕਹਿ ਦਈਏ ਵੀ ਚਾਰ ਪੰਜ ਘੰਟੇ ਦੇ ਕਿੱਕਰ ਤੋੜ, ਕਿੱਕਰ ਦੀ ਗੂੰਦ ਲੱਭਣ ਤੇ ਲੱਗ ਜਾਂਦੇ ਨੇ, ਕਿਉਂਕਿ ਨੇੜੇ ਤੇੜੇ ਤੇ ਕਿਤੇ ਕਿੱਕਰਾਂ ਨਹੀਂ ਹੈਗੀਆਂ।
ਬਿਲਕੁਲ।
ਤੇ ਉਹਨਾਂ ਨੂੰ ਪੱਟਣਾ, ਫਿਰ ਉਹਨਾਂ ਨੂੰ ਉਸ ਕਿੱਕਰ ਨੂੰ ਉਹ ਉਹਦੇ ਵਿੱਚ ਛਿਲਕੇ ਹੁੰਦੇ ਨੇ ਬਰੀਕ ਬਰੀਕ, ਉਹਨੂੰ ਸਾਫ਼ ਕਰਨਾ ਕਾਫੀ ਸਮਾਂ ਲੱਗ ਜਾਂਦਾ ਹੈ। ਤੇ ਇਹਦੇ ਉੱਤੇ ਹੁਣ ਜਿਵੇਂ ਮੈਂ ਹੁਣ ਤੁਹਾਨੂੰ ਸੋਲਾਂ ਲਾ ਕੇ ਦਿਖਾਊਂਗਾ ਵੀ ਇਹਦੇ ਵਿੱਚ ਸੋਨਾ ਮਿਕਸ ਕਿਵੇਂ ਹੁੰਦਾ। ਪਹਿਲਾ ਬਹੁਤ ਸਵਾਲ ਨੇ।
ਜੀ।
ਇੱਥੇ ਸੋਨਾ ਮੈਂ ਇਸ ਤਰ੍ਹਾਂ ਰੱਖ ਕੇ ਉੱਪਰ ਇਹਦੇ ਵਿੱਚ
ਜੀ।
ਇਹਨੂੰ ਇਦਾਂ ਵਿੱਚ ਲਗਾ ਦਿੱਤਾ ਮੈਂ, ਆਹ ਦੇਖੋ ਵਿੱਚ ਲੱਗ ਚੁੱਕਿਆ।
ਜੀ।
ਇਹਨੂੰ ਜਿਵੇਂ ਇਦਾਂ ਹੀ ਮੈਂ ਘਸਾਉਂਦਾ ਰਹੂੰਗਾ, ਇਹ ਵੀਹ ਦਿਨ ਘਸਣਾ, ਓਨਾ ਹੀ ਸੋਟਾ ਘਸ ਜਾਣਾ ਤੇ ਓਨਾ ਹੀ ਸੋਨਾ ਘਸਣਾ,
ਜੀ। ਜੀ, ਜਾਣੀ ਕਿ ਵੀਹ ਦਿਨਾਂ ਬਾਅਦ ਜਿਹੜੀ ਇਹ ਸਿਆਹੀ ਉਹ ਤਿਆਰ ਹੋ ਗਈ।
ਤਿਆਰ ਹੋ ਜਾਣੀ ਹੈ ਜੀ।
ਜੀ।
ਇਹਦੇ ਵਿੱਚ ਮੈਂ ਜਿਵੇਂ ਹੁਣ ਵਿਜੇਸਾਰ ਕਾ ਪਾਣੀ ਇਹ ਵਿੱਚ ਪਾ ਲਿਆ ਕਰਨਾ ਵੀ ਜਦੋਂ ਮੈਨੂੰ ਲੋੜ ਪਊਗੀ, ਲੋੜ ਮਹਿਸੂਸ ਹੁੰਦੀ ਹੈ।
ਜੀ।
ਫਿਰ ਇਹਦੇ ਵਿੱਚ ਪੈਂਦਾ ਮਿੱਠੇ ਕਾ ਤੇਲ।
ਜੀ।
ਮਿੱਠੇ ਕਾ ਤੇਲ ਅੱਜ ਪੁਰਾਤਨ ਸ਼ਬਦ ਵਰਤ ਰਹੇ ਹਾਂ, ਮਿੱਠੇ ਕਾ ਤੇਲ ਹੁੰਦਾ ਹੈ ਜਿਹਨੂੰ ਆਪਾਂ ਤਿਲਾਂ ਦਾ ਤੇਲ ਕਹਿ ਦਿੰਦੇ ਹਾਂ ਅੱਜ ਕੱਲ੍ਹ।
ਜੀ।
ਉਹ ਤਿਲਾਂ ਦਾ ਤੇਲ ਮਿੱਠਾ ਤੇਲ ਕਹਿੰਦੇ ਸੀ ਲੋਕ ਪਹਿਲਾਂ। ਤੇ ਹੋਰ ਇਹਦੇ ਵਿੱਚ ਪੈਂਦਾ ਰਵਾਲ ਦੀਵੇ ਕੇ ਫੁੱਲ ਕੀ।
ਜੀ।
ਦੀਵੇ ਦਾ ਫੁੱਲ ਹੁੰਦਾ ਜਿਹਨੂੰ ਦੀਵਾ ਬਾਲ ਕੇ ਲੋ ਪਹਿਲਾਂ ਬੁੜੀਆਂ ਰੱਖਦੀਆਂ ਹੁੰਦੀਆਂ ਸੀ ਲੋਕ ਬੱਚਿਆਂ ਦੇ ਪਾਉਣ ਵਾਸਤੇ, ਉਹਨੂੰ ਦੀਵੇ ਕੀ ਰਵਾਲ ਕਹਿੰਦੇ, ਉਹ ਇਹਦੇ ਵਿੱਚ ਪੈਂਦੀ ਹੈ ਜੀ।
ਜੀ।
ਔਰ ਤੀਸਰਾ ਪੈਂਦਾ ਇਹਦੇ ਵਿੱਚ ਦੂਰ ਕਾ ਕੱਜਲ।
ਸਾਰੀ ਵਿਧੀ ਤੁਸੀਂ ਸਿੱਖੀ ਕਿੱਥੋਂ?
ਇਹ ਵੀਰ ਜੀ ਲਿਖਿਆ ਤਾਂ ਆਪਣੇ ਪੁਰਾਤਨ ਸਰੂਪਾਂ ਦੇ ਉੱਤੇ ਹੁੰਦਾ ਹੀ ਹੈ, ਪੁਰਾਤਨ ਸਰੂਪਾਂ ਦੇ ਵਿੱਚ ਲਿਖਿਆ ਹੁੰਦਾ।
ਜੀ।
ਤੇ ਪੁਰਾ ਇੱਕ ਮੈਂ ਪਹਿਲਾਂ ਜਦੋਂ ਸੰਤਾਂ ਮਹਾਂਪੁਰਖਾਂ ਕੋਲੇ ਰਹਿੰਦਾ ਹੁੰਦਾ ਸੀ, ਨਿਰਮਲੇ ਸਾਧੂ ਸੀ ਉਹ, ਉਹਨਾਂ ਕੋਲੇ ਮੈਂ ਰਿਹਾ, ਉਹ ਆਯੁਰਵੇਦ ਦਾ ਕੰਮ ਕਰਦੇ ਹੁੰਦੇ ਸੀ।
ਜੀ।
ਉਹਨਾਂ ਕੋਲੇ ਰਹਿ ਮੈਨੂੰ ਜੜੀ ਬੂਟੀਆਂ ਦਾ ਕੰਮ ਕਰਦੇ ਸੀ, ਜੜੀ ਬੂਟੀਆਂ ਬਾਰੇ ਥੋੜ੍ਹਾ ਬਹੁਤਾ ਪਤਾ ਸੀ, ਦੇਖਦੇ ਹੁੰਦੇ ਸੀ ਵੀ ਆਹ ਫਲਾਨੀ ਚੀਜ਼ ਆ, ਫਲਾਨੀ ਚੀਜ਼, ਇਹ ਸਾਰੀਆਂ ਚੀਜ਼ਾਂ ਅਸੀਂ ਵਰਤਦੇ ਹੁੰਦੇ ਸੀ ਉੱਥੇ, ਪਰ ਇਹ ਸ਼ਾਹੀ ਨਹੀਂ ਸੀ ਬਣਾਈ।
ਜੀ। ਜੀ।
ਇਸ ਕਰਕੇ ਕਦੇ ਥੋੜ੍ਹੀ ਬਹੁਤੀ ਘਾਟ ਸੀ, ਉਹ ਮੈਂ ਕੁਛ ਨਾ ਕੁਛ ਮੇਰੇ ਸੱਜਣ ਮਿੱਤਰ ਮਿਲੇ, ਕੁਛ ਪ੍ਰੋਫੈਸਰ ਅਮਰੀਕ ਸਿੰਘ ਜੀ ਜੋ ਇਸ ਵੇਲੇ ਗੁਰੂ ਨਾਨਕ ਯੂਨੀਵਰਸਿਟੀ ਅੰਮ੍ਰਿਤਸਰ ਸੇਵਾ ਨਿਭਾ ਰਹੇ ਨੇ, ਉਹਨਾਂ ਨੇ ਦੱਸਿਆ। ਉਹ ਬਹੁਤੇ ਸੱਜਣਾ ਨੇ ਬਹੁਤੀਆਂ ਗੱਲਾਂ ਸਿੱਖੀਆਂ ਵੀ ਵੀ ਇੱਦਾਂ ਦਾ ਸਮਾਂ ਵੀ ਆਇਆ ਵੀ ਮੈਂ ਬੱਚਿਆਂ ਕੋਲੋਂ ਵੀ ਸਿੱਖਿਆ ਵੀ ਬਹੁਤੇ ਗੁਣ ਜਿਹੜੇ ਵੀ ਇਹਦੇ ਸ਼ਾਹੀ ਦੇ ਨੇ ਉਹ ਬਹੁਤੇ ਸਾਰੇ ਲੋਕਾਂ ਕੋਲੋਂ ਲਏ ਨੇ।
ਜੀ। ਜੀ।
ਵੀ ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਿਖਾਇਆ।
ਜੀ।
ਸਭ ਤੋਂ ਵੱਡਾ ਧੰਨਵਾਦ ਗੁਰੂ ਸਾਹਿਬ ਦਾ, ਸ਼ਾਹੀ ਬਣੀ ਨਹੀਂ, ਉਹਨਾਂ ਨੇ ਬਣਾਈ ਹੈ।
ਜੀ। ਤਾਂ ਲੋਕਡਾਊਨ ਲੱਗਿਆ ਹੋਇਆ, ਤਾਂ ਜਿਸ ਤਰ੍ਹਾਂ ਤੁਸੀਂ ਜੋ ਵਿਧੀ ਦੱਸੀ ਆ ਉਸ ਦੇ ਵਿੱਚ ਜੋ ਸਮਾਨ ਦੀ ਵਰਤੋਂ ਹੁੰਦੀ ਆ, ਫਿਰ ਉਹ ਸੌਖਾ ਮਿਲ ਜਾਂਦਾ?
ਸੌਖਾ ਔਖ ਆਉਂਦੀ ਹੈ ਵੀਰ ਜੀ, ਆਉਂਦੀ ਹੈ ਔਖ, ਕਿਉਂਕਿ ਜਿਸ ਤਰ੍ਹਾਂ ਇਹ ਇੱਕ ਲਾਜਵਰਦ ਵਿੱਚ ਪੀਂਦਾ ਪੈਂਦਾ ਇਹ ਚੀਜ਼ ਇਹਦੇ ਵਿੱਚ, ਮੈਂ ਉਹ ਆਪ ਜੀ ਨੂੰ ਦਿਖਾਊਂਗਾ।
ਜੀ।
ਇਹ ਲਾਜਵਰਦ ਹੁੰਦਾ ਜੀ, ਇਹ ਬਰੀਕ ਬਰੀਕ ਦਾਣੇਦਾਰ ਲਾਜਵਰਦ ਕਹਿੰਦੇ ਨੇ ਇਹਨੂੰ।
ਜੀ ਜੀ
ਇਹ ਲਾਜਵਰਦ ਹੁੰਦਾ ਜੀ, ਲਾਜਵੰਤੀ ਵੀ ਬੋਲ ਦਿੰਦੇ ਨੇ ਇਹਨੂੰ। ਫਿਰ ਜਦੋਂ ਇਹ ਸਿਆਹੀ ਕੰਪਲੀਟ ਹੋ ਗਈ,
ਜੀ
ਇਹਦੇ ਵਿੱਚ ਪਾ ਦੇਣਾ, ਇਹਦੇ ਵਿੱਚੋਂ ਜਿਹੜੀ ਮੈਲ ਹੋਊਗੀ, ਜਿਹੜੀ ਗੰਦਗੀ ਹੋਊਗੀ, ਉਹਨੇ ਸਾਰੀ ਬਾਹਰ ਕੱਢ ਦੇਣੀ ਹੈ ਇਸ ਚੀਜ਼ ਨੇ।
ਜੀ
ਇਹ ਇਹ ਆਪਣੇ ਇੱਥੋਂ ਮਿਲਦੀ ਨਹੀਂ, ਦਿੱਲੀਓਂ ਮਿਲਦੀ ਹੈ। ਜਿਵੇਂ ਪੇਪਰ ਹੋ ਗਿਆ ਜੈਪੁਰ ਤੋਂ, ਸ਼ਾਹੀ ਆਹ ਕਾਨੀਆਂ ਜਿਹੜੀਆਂ ਨੇ, ਇਹ ਕਾਨੀਆਂ ਸਾਡੇ ਬਾਂਸ ਪਾਇਆ ਨਹੀਂ ਜਾਂਦਾ ਹੈ, ਬਾਂਸ ਹੈ ਪਰ ਇਹ ਸਾਡੇ ਨਹੀਂ ਪਾਇਆ ਜਾਂਦਾ।
ਜੀ ਜੀ।
ਇਹ ਕਾਨਪੁਰ ਤੋਂ।
ਤੇ ਕਿਹੜੀ ਕਿਸਮ ਦਾ ਇਹ ਬਾਂਸ ਹੈਗਾ?
ਇਹ ਇਹਨੂੰ ਬਾਂਸੀ ਕਹਿੰਦੇ ਨੇ ਜੀ, ਬਾਂਸੀ ਕਹਿੰਦੇ ਨੇ।
ਠੀਕ ਹੈ ਜੀ।
ਇਹ ਇਹ ਪੁਰਾਤਨ ਸਮੇਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਵਰਗੇ ਇਹਨਾਂ ਕਾਨਿਆਂ ਨੂੰ ਵਰਤਦੇ ਹੁੰਦੇ ਸੀ।
ਜੀ
ਤੇ ਜਿਹੜੇ ਅੱਜ ਕੱਲ੍ਹ ਨੇ ਇਹ ਆਪਣੇ ਉਗਦਾ ਨਹੀਂ ਕਾ ਬਾਂਸ ਇੱਥੇ, ਆਪਣੇ ਮੋਟਾ ਤੇ ਦੇਸੀ ਬਾਂਸ ਉਗਦਾ।
ਜੀ ਬਿਲਕੁਲ। ਤਾਂ ਜਿਹੜਾ ਘੋੜਨੇ ਦੀ ਵਰਤੋਂ ਕਰ ਰਹੇ ਹੋ, ਇਹ ਵੀ ਇਸ ਦੀ ਵੀ ਕੋਈ ਖਾਸ ਲੱਕੜ ਹੈਗੀ ਹੈ?
ਇਹ ਨਿੰਮ ਦਾ ਸੋਟਾ ਜੀ।
ਜੀ
ਨਿੰਮ ਦਾ ਸੋਟਾ ਹੋਣ ਦਾ ਕਾਰਨ ਇਹ ਹੈ ਵੀ ਜਿਹੜਾ ਪੇਪਰ ਹੈ, ਮੰਨ ਲਓ ਵੀ ਉਹਨੂੰ ਨਿੰਮ ਹੈ ਜਿਹੜੀ, ਉਹ ਨਿੰਮ ਨੂੰ ਕਦੇ ਘੁਣ ਨਹੀਂ ਲੱਗਦੀ ਤੇ ਉਹ ਪੇਪਰ ਨੂੰ ਖਰਾਬ ਨਹੀਂ ਹੋਣ ਦਿੰਦਾ, ਪੇਪਰ ਨੂੰ ਕੀੜਾ ਨਹੀਂ ਲੱਗਦਾ।
ਜੀ
ਜੇ ਨਿੰਮ ਦਾ ਸੋਟਾ ਵਿੱਚ ਘਸਦਾ ਨਾ, ਸੋਨਾ ਵਿੱਚ ਘਸਦਾ ਤੇ ਨਿੰਮ ਦਾ ਸੋਟਾ ਵਿੱਚ ਘਸਦਾ, ਇਹ ਕੜਤਨ ਪੈਦਾ ਹੋ ਜਾਂਦੀ ਹੈ ਤੇ ਉਹ ਜਿਹੜੀ ਕਾਗਜ਼ ਨੂੰ ਖਰਾਬ ਨਹੀਂ ਹੋਣ ਦਿੰਦਾ।
ਜੀ
ਇਹ ਸਾਰੀਆਂ ਚੀਜ਼ਾਂ ਇਸ ਕਰਕੇ ਵਰਤੀਆਂ ਜਾਂਦੀਆਂ ਨੇ।
ਜੀ ਜੀ। ਘੋੜਦੇ ਹੋ ਸਹਿ ਨੂੰ?
ਕਰੀਬ ਕਰੀਬ ਰੋਜ਼ ਦੇ ਇੱਕ ਡੇਢ ਘੰਟਾ ਲੱਗਣਾ, ਇੱਕ ਡੇਢ ਘੰਟਾ ਇਹਨੂੰ ਲਗਾਤਾਰ ਘਸਾਉਣਾ ਪੈਂਦਾ।
ਜੀ, ਠੀਕ।
ਜੇ ਆਪਾਂ ਦਸ ਮਿੰਟ ਲਗਾ ਕੇ ਰਹਿਣ ਦੀਏ ਤਾਂ ਫਿਰ ਉਹ ਸੋਨਾ ਨਹੀਂ ਘਸਣਾ ਤੇ ਉਹ ਵੈਸੇ ਮਿਕਸ ਹੋ ਜੂ ਪਰ ਘਸਣਾ ਨਹੀਂ।
ਜੀ
ਜੇ ਅਸੀਂ ਇਹਨੂੰ ਲਗਾਤਾਰ ਇੱਦਾਂ ਦੋ ਘੰਟੇ ਜਾਂ ਡੇਢ ਘੰਟਾ ਇਹਨੂੰ ਮਲੀ ਜਾਵਾਂਗੇ, ਫਿਰ ਇਹ ਜਾ ਕੇ ਕਿਤੇ ਜਾ ਕੇ ਘਸਣਾ, ਕਿਉਂਕਿ ਥੱਲੇ ਵੀ ਤਾਂਬਾ ਹੈ, ਤਾਂਬੇ ਦਾ ਭਾਂਡਾ ਇਹ, ਇਹਦੇ ਵਿੱਚ ਘਸਣਾ ਬਹੁਤ ਔਖਾ ਹੁੰਦਾ।
ਜੀ ਜੀ।
ਜੇ ਇਹਨੂੰ ਲਗਾਤਾਰ ਘਸਾਈ ਜਾਵਾਂਗੇ, ਰਗੜ ਪੈਦਾ ਹੋ ਹੋ ਕੇ ਫਿਰ ਘਸਣੀ ਹੈ।
ਤਾਂ ਜਦੋਂ ਸਿਆਹੀ ਦੀ ਵਰਤੋਂ ਕਰਦੇ ਹੋ ਤੁਸੀਂ ਤਾਂ ਫੈਲਰਦੀ ਨਹੀਂ ਹੈ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਤੇ ਇਸ ਦੀ ਲਾਈਫ ਫਿਰ ਕਿੰਨਾ ਕੁ ਟਾਈਮ ਹੈ?
ਹਾਂਜੀ ਹਾਂਜੀ। ਇਹ ਤੁਸੀਂ ਲਾਈਫ ਇਹਦੀ ਦੇਖ ਸਕਦੇ ਹੋ ਵੀ ਚਾਰ ਸੌ ਪੰਜ ਸੌ ਸਾਲ ਤੱਕ ਇਹਦੀ ਲਾਈਫ ਹੋਣੀ ਹੈ, ਕਿਉਂਕਿ ਇਹ ਪੁਰਾਤਨ ਚੀਜ਼ਾਂ ਨੇ, ਹਰਬਲ ਚੀਜ਼ਾਂ ਨੇ ਸਾਰੀਆਂ, ਇਹਨਾਂ ਦਾ ਸਾਈਡ ਇਫੈਕਟ ਨਹੀਂ ਹੈਗਾ ਕੋਈ ਵੀ, ਵੀ ਇਹਨੂੰ ਘੁਣ ਨਹੀਂ ਲੱਗ ਸਕਦਾ, ਕੀੜਾ ਨਹੀਂ ਲੱਗ ਸਕਦਾ।
ਜੀ
ਇਹਦੇ ਵਿੱਚ ਨੀਲਾ ਥੋਥਾ ਪਾ ਦਿੰਦੇ ਹਾਂ ਆਪਾਂ ਵੀ ਬਿਲਕੁਲ ਖਰਾਬ ਨਾ ਹੋਵੇ। ਇਹ ਇਹ ਸ਼ਾਹੀ ਦਾ ਸਰੂਪ ਜਿਹੜਾ ਬਾਬਾ ਗੁਰੂ ਤੇਗ ਬਹਾਦਰ ਜੀ ਨੇ ਇਤਿਹਾਸ ਦੇ ਵਿੱਚ ਆਪਾਂ ਸੁਣਦੇ ਹਾਂ ਵੀ ਵੀਹ ਦਿਨ ਪਾਣੀ ਦੇ ਵਿੱਚ ਰੱਖਿਆ ਸੀ ਇਹ ਪੇਪਰ, ਇਸੇ ਪੇਪਰ ਦਾ ਤੇ ਇਸ ਸ਼ਾਹੀ ਦਾ, ਤੇ ਉਹ ਵੀਹ ਦਿਨਾਂ ਬਾਅਦ ਕੱਢ ਕੇ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਤੇ ਉਹ ਇਸੇ ਦੇ ਉਸੇ ਤਰ੍ਹਾਂ ਹੀ ਠੀਕ ਸੀ।
ਜੀ ਜੀ।
ਗਿੱਲਾ ਜ਼ਰੂਰ ਹੋਇਆ ਸੀ ਪਰ ਨਾ ਸ਼ਾਹੀ ਖਰਾਬ ਹੋਈ ਫੈਲੀ ਤੇ ਨਾ ਹੀ ਪੇਪਰ ਖਰਾਬ ਹੋਇਆ।
ਜੀ।
ਉਹ ਜਦੋਂ ਉਹਨੂੰ ਧੁੱਪ ਲਵਾ ਲਈ ਗਈ, ਸੁਕਾ ਲਿਆ ਗਿਆ, ਉਹ ਫਿਰ ਉਸ ਤਰ੍ਹਾਂ ਦਾ ਉਸ ਤਰ੍ਹਾਂ ਦਾ ਹੋ ਗਿਆ। ਇਸ ਕਰਕੇ ਇਹ ਜਿਹੜੀਆਂ ਪੁਰਾਤਨ ਚੀਜ਼ਾਂ ਨੇ, ਇਹ ਸਾਡੇ ਕੋਲ ਸਾਂਭ ਕੇ ਰੱਖਣ ਵਾਲੀਆਂ ਚੀਜ਼ਾਂ ਨੇ। ਸਾਡੇ ਕੋਲ ਮਤਲਬ ਇੱਕ ਵਿਰਾਸਤ ਹੈ, ਜਿਹਨੂੰ ਬਹੁਤ ਵੱਡੀ ਵਿਰਾਸਤ ਕਹਿ ਸਕਦੇ ਹਾਂ ਵੀ ਇਹ ਜਿਹੜੀ ਸਾਂਭ ਕੇ ਰੱਖੀ ਜਾਵੇ। ਗੁਰੂ ਸਾਹਿਬ ਦੇ ਬਾਣੀ ਨੂੰ ਪਦਛੇਦ ਨਾ ਕਰਨਾ, ਗੁਰੂ ਸਾਹਿਬ ਦੀ ਬਾਣੀ ਨੂੰ ਛਾਪੇ ਨਾ ਕਰਨਾ, ਗੁਰੂ ਸਾਹਿਬ ਦੀ ਸੇ ਬਾਣੀ ਨੂੰ ਹੱਥ ਨਾਲ ਲਿਖਣਾ, ਜੋ ਹੱਥ ਨਾਲ ਪ੍ਰੇਮ ਬਣਦਾ ਉਹ ਛਾਪੇ ਨਾਲ ਨਹੀਂ ਬਣ ਸਕਦਾ।
ਬਿਲਕੁਲ ਬਿਲਕੁਲ। ਜੋ ਹੱਥ ਨਾਲ ਉਤਾਰੇ ਕੀਤੇ ਆ ਉਹ ਕਈ ਸਦੀਆਂ ਤੱਕ ਚੱਲਦੇ ਆ।
ਸਦੀਆਂ ਤੱਕ ਚੱਲਦੇ ਨੇ। ਬਾਕੀ ਵੀਰ ਜੀ, ਇੱਦਾਂ ਦਾ ਲੱਗਦਾ ਹੁੰਦਾ ਹੈ ਵੀ ਜਦੋਂ ਮੈਂ ਲਿਖ ਰਿਹਾ ਹੁੰਦਾ ਵੀ ਗੁਰੂ ਨਾਨਕ ਸਾਹਿਬ ਕੋਲੇ ਬੈਠੇ ਨੇ ਤੇ ਹੱਥ ਦੇ ਵਿੱਚ ਕਲਮ ਫੜੀ ਹੈ ਤੇ ਮੈਨੂੰ ਉਹ ਉਚਾਰ ਉਚਾਰ ਕੇ ਲਿਖਾ ਰਹੇ ਨੇ।
ਜੀ। ਜੀ।
ਜਦੋਂ ਇੱਦਾਂ ਦੀ ਇੱਦਾਂ ਦੀ ਭਾਵਨਾ ਅੰਦਰੋਂ ਅੰਦਰੋਂ ਆ ਰਹੀ ਹੈ ਤਾਂ ਗੁਰੂ ਸਾਹਿਬ ਕਿਰਪਾ ਕਰਦੇ ਨੇ ਵੀ ਜੇ ਹੁਣ ਆਪਾਂ ਇਸ ਬਾਣੀ ਨੂੰ ਹੱਥ ਨਾਲ ਲਿਖ ਰਹੇ ਹਾਂ, ਹੱਥ ਨਾਲ ਲਿਖ ਕੇ ਇੱਦਾਂ ਦੀ ਭਾਵਨਾ ਬਣ ਰਹੀ ਹੈ, ਜੇ ਸਾਰੇ ਦੇ ਸਾਰੇ ਸਿੱਖ ਹੀ ਇੱਦਾਂ ਕਰਨ ਤਾਂ ਉਹਨਾਂ ਦੀ ਭਾਵਨਾ ਕਿੱਡੀ ਉੱਚੀ ਹੋ ਜਾਣੀ ਹੈ।
ਜੀ। ਜੀ।
ਅੱਜ ਤਾਂ ਸਾਡੇ ਸਮਾਜ ਦੇ ਵਿੱਚ ਥੋੜ੍ਹਾ ਫਰਕ ਪੈ ਚੁੱਕਿਆ। ਪਹਿਲਾਂ ਪੁਰਾਤਨ ਸਮਿਆਂ ਦੇ ਵਿੱਚ ਜੇ ਸਿੱਖ ਨੇ ਸਿੱਖ ਨੂੰ ਮਿਲਣਾ ਤਾਂ ਉਹਨੂੰ ਭੇਟ ਕਰਨੀ Gurbani ਦੀ ਪੋਥੀ ਲਿਖ ਕੇ ਜਾਂ Gurbani ਦੀਆਂ ਪੰਕਤੀਆਂ ਲਿਖ ਕੇ, ਤੇ ਇਹ ਅੱਜ ਸਾਡੇ ਮਰਿਆਦਾ ਖਤਮ ਹੋ ਚੁੱਕੀ ਹੈ, ਦੁਖਾਂਤ ਦੀ ਗੱਲ ਹੈ।
ਜੀ। ਬਿਲਕੁਲ।